UAE ਵਿੱਚ 2020 ਤੱਕ ਮੌਤ ਦੀ ਸਜ਼ਾ ਪੱਥਰ ਮਾਰ ਕੇ ਦਿੱਤੀ ਜਾਂਦੀ ਸੀ ਤੇ ਫਿਰ ਬਾਰੀ ਕੰਟਰੀਆਂ ਦੇ ਲੋਕਾਂ ਦਾ ਮਜੂਮ ਇੱਥੇ ਵਧਦਾ ਗਿਆ ਤਾਂ ਸਜ਼ਾ ਦਾ ਤਰੀਕਾ ਵੀ ਬਦਲਿਆ ਤੇ ਹੁਣ ਇੱਥੇ ਸਿੱਧੀ ਗੋਲੀ ਮਾਰ ਕੇ ਮੌਤ ਦੀ ਸਜ਼ਾ ਦਿੱਤੀ ਜਾਂਦੀ ਆ ਤੇ ਹੁਣ ਇੱਕ ਬਹੁਤ ਹੀ ਅਫਸੋਸਨਾਕ ਖਬਰ UAE ਤੋਂ ਆ ਰਹੀ ਹੈ ਭਾਰਤ ਦੇ UP ਦੀ 23 ਸਾਲਾਂ ਲੜਕੀ ਜਿਸ ਦਾ ਨਾਮ ਆ ਸ਼ਹਿਜ਼ਾਦੀ ਉਸ ਨੂੰ ਅਗਲੇ 15 ਦਿਨ ਬਾਅਦ ਕਦੋਂ ਵੀ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ ਜਦੋਂ ਕਿ ਸ਼ਾਇਦ ਉਹ ਬੇਗੁਨਾਹ ਪਰ ਅਸੀਂ ਉਸ ਨੂੰ ਬੇਗੁਨਾਹ ਕਹਿ ਕਿਉਂ ਰਹੇ ਹਾਂ ਜਦੋਂ ਕਿ ਯੂਨਾਈਟਿਡ ਸਟੇਟਸ ਆਫ ਅਮੀਰਾਤ ਦੀਆਂ ਦੋ ਦੋ ਅਦਾਲਤਾਂ ਨੇ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਉਸ ਦੀ ਮੌਤ ਦੇ ਵਿਚਕਾਰ ਸਿਰਫ 15 ਦਿਨ ਨੇ ਤੇ ਉਸ ਤੋਂ ਬਾਅਦ ਜਾਨੀ 21 22 ਸਤੰਬਰ ਨੂੰ ਕਦੋਂ ਵੀ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਆ ਸ਼ਹਿਜ਼ਾਦੀ ਉੱਤਰ ਪ੍ਰਦੇਸ਼ ਦੇ ਬਾਂਗਲਾ ਜ਼ਿਲ੍ਹੇ ਚ ਰਹਿੰਦੀ ਸੀ ਉਸ ਦੇ ਪਿਤਾ ਦਾ ਨਾਮ ਸ਼ਬੀਰ ਖਾਨ ਤੇ ਮਾਂ ਲਾਜਰਾ ਮੇਗ ਜਦੋਂ ਉਹ 8 ਸਾਲ ਦੀ ਸੀ ਤਾਂ ਘਰ 'ਚ ਇੱਕ ਬਰਤਨ ਅੰਦਰ ਖਾਣਾ ਪੱਕ ਰਿਹਾ ਸੀ ਤੇ ਅਚਾਨਕ ਬਰਤਨ ਦਾ ਬੈਲੈਂਸ ਵਿਗੜਿਆ ਤੇ ਉਹ ਉਬਲਦਾ ਹੋਇਆ ਖਾਣਾ ਛੋਟੀ ਜੀ ਸ਼ਹਿਜ਼ਾਦੀ ਦੇ ਫੇਸ ਤੇ ਡਿੱਗ ਗਿਆ ਸੀ ਫਿਰ ਉਹ ਵੱਡੀ ਹੋਈ ਤਾਂ ਉਹ ਪਿੰਡ ਦੇ ਇੱਕ NGO ਦੇ ਨਾਲ ਜੁੜੀ ਤੇ ਗਰੀਬਾਂ ਦੀ ਮਦਦ ਕਰਨ ਲੱਗੀ ਤੇ ਨਾਲ ਨਾਲ ਪੜ੍ਹਦੀ ਵੀ ਰਹੀ ਹੁਣ ਉਸ ਦੀ ਉਮਰ ਵਿਆਹ ਦੀ ਸੀ ਪਰ ਬਚਪਨ ਦੇ ਉਸ ਹਾਦਸੇ ਕਾਰਨ ਚਿਹਰੇ ਤੇ ਬਣੇ ਨਿਸ਼ਾਨ ਰਿਸ਼ਤੇ ਆਉਣ ਚ ਰੁਕਾਵਟ ਪੈਦਾ ਕਰ ਰਹੇ ਸੀ ਸ਼ਹਿਜ਼ਾਦੀ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਸੀ ਤੇ ਉਸ ਨੇ ਕਦੇ ਵੀ ਆਪ ਦਾ ਚਿਹਰਾ ਸੋਸ਼ਲ ਮੀਡੀਆ ਤੇ ਛਪਾਇਆ ਨਹੀਂ ਸੀ ਤੇ ਫੇਸਬੁੱਕ ਉੱਪਰ ਹੀ ਸ਼ਹਿਜ਼ਾਦੀ ਦੀ ਮੁਲਾਕਾਤ ਇੱਕ ਓਜ਼ੇਰ ਨਾਮ ਦੇ ਲੜਕੇ ਨਾਲ ਹੋਈ ਉਸ ਦਾ ਚੰਗਾ ਦੋਸਤ ਬਣਿਆ ਫਿਰ ਸ਼ਾਇਦ ਦੋਨੋਂ ਇੱਕ ਦੂਸਰੇ ਨੂੰ ਪਿਆਰ ਵੀ ਕਰਨ ਲੱਗ ਗਏ ਸੀ ਇਸੇ ਦੌਰਾਨ ਓਜ਼ੇਰ ਨੇ ਸ਼ਹਿਜ਼ਾਦੀ ਨੂੰ ਕਿਹਾ ਕਿ ਆਪੂ ਤਾਬੀ ਚ ਮੇਰੀ ਭੂਆ ਉੱਤੇ ਪੱਪੜ ਰਹਿੰਦੇ ਨੇ ਮੇਰੀ ਭੂਆ ਉੱਥੋਂ ਦੇ ਇੱਕ ਨਾਮੀ ਕਾਲਜ ਵਿੱਚ ਪ੍ਰੋਫੈਸਰ ਆ ਤੂੰ ਉੱਤੇ ਉਹਨਾਂ ਦੀ ਥੋੜੀ ਬਹੁਤ ਮਦਦ ਕਰਦੇ ਕੰਮ ਚ ਕਰਵਾ ਦਿਆ ਕਰੀ ਉਹ ਤੈਨੂੰ ਕੁਝ ਪੈਸੇ ਦੇ ਦਿਆ ਕਰਨਗੇ ਮੈਂ ਵੀ ਮਦਦ ਕਰੂੰ ਤੇ ਕੁਝ ਪੂਆ ਤੇ ਫੁੱਫੜ ਵੀ ਕਮਦਦ ਕਰ ਦੇਣਗੇ ਤੇ ਅਸੀਂ ਤੇਰੇ ਚਿਹਰੇ ਦੀ ਸਰਜਰੀ ਕਰਵਾ ਲਾਂਗੇ ਸ਼ਹਿਜ਼ਾਦੀ ਹੁਣ ਤੱਕ ਓਜ਼ਾਇਰ ਦੀਆਂ ਗੱਲਾਂ 'ਚ ਆ ਚੁੱਕੀ ਸੀ ਫਿਰ ਉਸਨੇ ਆਪਣੇ ਸੋਨੇ ਦੀ ਚੇਨ 90000 ਰੁਪਏ ਤੇ ਆਪਦੇ ਸਾਰੇ ਡਾਕੂਮੈਂਟ ਓਜ਼ਾਇਰ ਦੇ ਹਵਾਲੇ ਕਰਤੇ ਓਜ਼ਾਇਰ ਨੇ ਉਸ ਦਾ ਟੂਰਿਸਟ ਵੀਜ਼ਾ ਲਵਾਤਾ ਯੂਏਈ ਦਾ ਉੱਥੇ ਸਿੱਧੀ ਅਬੂਦਾਬੀ ਪਹੁੰਚੀ ਤੇ ਉੱਥੇ ਓਜ਼ਾਇਰ ਦੀ ਪੂਆ ਤੇ ਹੋਰ ਘਰ ਵਾਲਿਆਂ ਕੋਲ ਰਹਿੰਦੀ ਹੈ ਉਹਨਾਂ ਨਾਲ ਥੋੜਾ ਬੋਧਾ ਘਰ ਦਾ ਕੰਮ ਵੀ ਕਰਵਾ ਦਿੰਦੀ ਹੈ ਤੇ ਨਾਲ ਹੀ ਛੋਟੀ ਮੁੱਟੀ ਜੌਬ ਵੀ ਕਰਨਾ ਸ਼ੁਰੂ ਕਰ ਦਿੰਦੀ ਆ ਇਸੇ ਦੌਰਾਨ 11 ਮਹੀਨੇ ਦਾ ਸਮਾਂ ਬੀਤਿਆ ਉਸ ਨੂੰ ਉੱਥੇ ਹੀ ਜੋਬ ਕਾਰਡ ਵੀ ਮਿਲ ਚੁੱਕਿਆ ਸੀ ਜਨਵਰੀ 2022 ਚ ਉਹ ਗਈ ਸੀ ਤੇ 6 ਦਸੰਬਰ 2022 ਜਿਸ ਘਰ ਦੇ ਵਿੱਚੋਂ ਗਈ ਸੀ ਉੱਥੇ ਇੱਕ ਲੜਕੇ ਦਾ ਜਨਮ ਹੁੰਦਾ ਜਦੋਂ ਇਹ ਬੱਚਾ 4 ਮਹੀਨੇ ਦਾ ਸੀ ਤਾਂ ਉਸ ਸਮੇਂ ਉਸ ਦੇ ਬੱਚਾਂ ਵਾਲੇ ਇੰਜੈਕਸ਼ਨ ਵਗੈਰਾ ਵੀ ਲੱਗ ਰਹੇ ਸੀ ਤਾਂ 4 ਮਹੀਨੇ ਦਾ ਸੀ ਜਦੋਂ ਉਸ ਤੇ ਇੱਕ ਹਸਪਤਾਲ ਦੇ ਵਿੱਚ ਉਸਦੇ ਇੰਜੈਕਸ਼ਨ ਲੱਗਿਆ ਤੇ 2 ਦਿਨਾਂ ਬਾਅਦ ਉਸਦੀ ਤਬੀਅਤ ਵਿਗੜਨ ਲੱਗੀ ਤੇ ਕੁਝ ਦਿਨਾਂ ਚ ਹੀ ਉਸਦੀ ਮੌਤ ਹੋ ਗਈ। ਉਸ ਬੱਚੇ ਦੀ ਮੌਤ ਨੂੰ 51 ਦਿਨ ਦਾ ਸਮਾਂ ਬੀਤ ਚੁੱਕਿਆ ਸੀ ਤਾਂ ਸ਼ਹਿਜ਼ਾਦੀ ਜਿਸ ਘਰ ਚ ਰਹਿ ਰਹੀ ਸੀ ਉਸਨੇ ਉਹਨਾਂ ਨੂੰ ਇਹ ਕਹਿਣਾ ਸ਼ੁਰੂ ਕੀਤਾ ਕਿ ਹੁਣ ਉਹ ਫੁੱਲ ਟਾਈਮ ਜੌਬ ਕਰਨਾ ਚਾਹੁੰਦੀ ਆ। ਇਹ ਗੱਲ ਜ਼ੁਬੈਰ ਦੇ ਭੂਆ ਤੇ ਫੁੱਫੜ ਨੂੰ ਪਸੰਦ ਨਹੀਂ ਆਈ ਕਿਉਂਕਿ ਉਹਨਾਂ ਨੂੰ ਇਹ ਸੀ ਕਿ ਜੇ ਫੁੱਲ ਟਾਈਮ ਜੌਬ ਕਰੂਗੀ ਤਾਂ ਘਰ ਦਾ ਕੰਮ ਕੌਣ ਕਰੂ ਇਸ ਤੋਂ ਇਲਾਵਾ ਉਹ ਉਸਦੇ ਪਾਸਪੋਰਟ ਵਗੈਰਾ ਵੀ ਉਹਨਾਂ ਦੇ ਕੋਲ ਹੀ ਸੀ ਜਿਸ ਪ وجہ ਦੇ ਕਾਰਨ ਉਹ ਕਿਤੇ ਜਾ ਵੀ ਨਹੀਂ ਸੀ ਸਕਦੀ ਕੁਝ ਦਿਨ ਬਾਅਦ ਹੀ ਉਜੈਰ ਦੇ ਭੂਆ ਤੇ ਫੁੱਫੜ ਨੇ ਸ਼ਹਿਜ਼ਾਦੀ ਉੱਤੇ ਆਪਣੇ 2 ਮਹੀਨੇ ਪਹਿਲਾਂ ਮਰੇ ਹੋਏ ਬੱਚੇ ਦਾ ਇਲਜ਼ਾਮ ਲਗਾਉਣਾ ਸ਼ੁਰੂ ਕਰ ਦਿੱਤਾ ਇਹ ਕਹਿ ਕੇ ਕਿ ਤੂੰ ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰਿਆ ਜਦੋਂ ਕਿ ਵਕਾਇਦਾ ਉਹਨਾਂ ਦੀ ਹਸਪੀਟਲ ਸਟਾਫ ਨਾਲ ਲੜਾਈ ਵੀ ਹੋਈ ਸੀ ਕਿ ਉਹਨਾਂ ਦੇ ਗਲਤ ਇੰਜੈਕਸ਼ਨ ਦੀ وجہ ਦੇ ਕਾਰਨ ਉਹਨਾਂ ਦੇ ਬੇਟੇ ਦੀ ਜਾਨ ਚਲੀ ਗਈ ਆ ਇਸ ਤੋਂ ਇਲਾਵਾ ਉਹਦੀ ਮੌਤ ਵੀ ਹਸਪੀਟਲ ਚ ਹੋਈ ਸੀ ਤੇ ਨਾਲ ਹੀ ਜਦੋਂ ਉਹ ਹਸਪੀਟਲ ਸਟਾਫ ਦੇ ਨਾਲ ਝਗੜ ਰਹੀ ਸੀ ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਜੇਕਰ ਤੁਹਾਨੂੰ ਸ਼ੱਕ ਆ ਕਿ ਸਾਡੀ ਬੇਟੀ ਦੇ ਕਾਰਨ ਉਸ ਦੀ ਮੌਤ ਹੋਈ ਆ ਤਾਂ ਤੁਸੀਂ ਇਸ ਦਾ ਪੋਸਟਮਾਰਟਮ ਕਰਵਾਓ ਸਭ ਤੋਂ ਸਾਹਮਣੇ ਆਜੂਗਾ ਪਰ ਉਹਨਾਂ ਨੇ ਪੋਸਟਮਾਰਟਮ ਕਰਵਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ ਸੀ ਇਸ ਤੋਂ ਬਾਅਦ ਉਹ ਸ਼ਹਿਜ਼ਾਦੀ ਨੂੰ ਮਾਰਦੇ ਨੇ ਕੁੱਟਦੇ ਨੇ ਉਸ ਦੇ ਪੂਰੇ ਕੱਪੜੇ ਉਤਾਰ ਕੇ ਉਸ ਦੀ ਵੀਡੀਓ ਬਣਾਉਂਦੇ ਨੇ ਤੇ ਟਾਰਚਰ ਦੇ ਨਾਲ ਨਾਲ ਬਲੈਕਮੇਲ ਵੀ ਕਰਦੇ ਨੇ ਕਿ ਜੇਕਰ ਤੂੰ ਮੋਬਾਈਲ ਦੀ ਇੱਕ ਵੀਡੀਓ ਚ ਇਹ ਐਕਸੈਪਟ ਕਰ ਲਈ ਕਿ ਤੂੰ ਸਾਡੇ ਬੱਚੇ ਨੂੰ ਮਾਰਦਾ ਸੀ ਤੇਰੀ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਵੀ ਪਾਵਾਂਗੇ ਤੇ ਨਾਲ ਹੀ ਤੇਰੇ ਘਰ ਵਾਲਿਆਂ ਨੂੰ ਫਿਰ ਸ਼ਰਮ ਨਾਲ ਨਾ ਤੂੰ ਜਿਉਂ ਪਉਣਾ ਤੇ ਨਾ ਹੀ ਤੇਰੇ ਘਰ ਵਾਲਿਆਂ ਨੇ ਸ਼ਹਿਜ਼ਾਦੀ ਉਹਨਾਂ ਤੋਂ ਪਿੱਛਾ ਛਡਵਾਉਣ ਦੇ ਲਈ ਇੱਕ ਵੀਡੀਓ ਵਿੱਚ ਇਹ ਕੰਫੈਸ ਕਰ ਲੈਂਦੀ ਹੈ ਫਿਰ ਉਹ ਉਸ ਨੂੰ ਕਹਿੰਦੇ ਨੇ ਕਿ ਠੀਕ ਆ ਇਹ ਲੈ ਤੇਰਾ ਪਾਸਪੋਰਟ ਤੇ ਅਸੀਂ ਹੁਣ ਤੈਨੂੰ 에ਰਪੋਰਟ ਛੱਡ ਦਿੰਨੇ ਆ ਉਸ ਨੂੰ ਗੱਡੀ 'ਚ ਬਿਠਾਉਂਦੇ ਨੇ ਤੇ 에어ਪੋਰਟ ਦੀ ਥਾਂ ਪੁਲਿਸ ਸਟੇਸ਼ਨ ਲਾ ਜਾ ਕੇ ਉਸ ਨੂੰ ਪੁਸ ਦੇ ਹਵਾਲੇ ਕਰ ਦਿੰਦੇ ਨੇ ਤੇ ਕਹਿੰਦੇ ਨੇ ਕਿ ਇਸ ਨੇ ਸਾਡੇ ਛੋਟੇ ਜਿਹੇ ਬੇਟੇ ਨੂੰ ਮਾਰਿਆ ਇਹ ਰਿਹਾ ਸਬੂਤ ਤੇ ਪੁਲਿਸ ਉਸ ਨੂੰ ਅਰੈਸਟ ਕਰ ਲੈਂਦੀ ਆ ਫਿਰ ਉਸ ਦਾ ਮਾਮਲਾ ਲੋਅਰ ਕੋਰਟ ਚ ਜਾਂਦਾ ਪਰ ਉਹ ਵਕੀਲ ਕਰ ਨਹੀਂ ਸੀ ਸਕਦੀ ਕਿਉਂਕਿ ਬਹੁਤ ਜ਼ਿਆਦਾ ਮਹਿੰਗਾ ਸੀ ਕਿਉਂਕਿ ਇਹਨੇ ਪੈਸਿਆਂ ਦਾ ਇੰਤਜ਼ਾਮ ਵੀ ਉਹ ਨਹੀਂ ਸੀ ਕਰ ਸਕਦੀ ਇਸੇ ਦੇ ਚਲਦਿਆਂ ਸਿਰਫ ਇੱਕ ਵੀਡੀਓ ਦੇ ਚਲਦਿਆਂ ਜਿਸ 'ਚ ਉਹ ਕਨਫੈਸ ਕਰ ਰਹੀ ਸੀ ਕਿ ਮੈਂ ਇਹ ਕੀਤਾ ਇਹ ਉਹ ਵੀ ਨੰਗੀ ਹੋ ਕੇ ਜਿਸ ਨੂੰ ਦੇਖ ਕੇ ਕੋਈ ਵੀ ਕਹਿ ਸਕਦਾ ਕਿ ਇਹ ਗਲਤ ਆ ਕਿਉਂਕਿ ਕੋਈ ਵੀ ਆਪਣਾ ਅਪਰਾਧ ਨੰਗਾ ਹੋ ਕੇ ਕਿਉਂ ਐਕਸੈਪਟ ਕਰੂਗਾ ਲੋਅਰ ਕੋਰਟ ਉਸ ਨੂੰ ਮੌਤ ਦੀ ਸਜ਼ਾ ਸੁਣਾ ਦਿੰਦੀ ਆ ਤਾਂ ਫਿਰ ਇਹ ਕੇਸ ਹਾਈਅਰ ਕੋਰਟ ਦੇ ਵਿੱਚ ਜਾਂਦਾ ਤੇ ਉੱਥੇ ਵੀ ਉਸ ਨੂੰ ਸੇਮ ਡਿਸੀਜਨ ਦਾ ਸਾਹਮਣਾ ਕਰਨਾ ਪੈਂਦਾ ਇਸੇ ਦੌਰਾਨ ਪੂਰੇ 3 ਮਹੀਨੇ ਗੁਜ਼ਰਦੇ ਨੇ ਤੇ ਫਿਰ ਜਾ ਕੇ ਘਰ ਵਾਲਿਆਂ ਨੂੰ ਤੇ ਦੋਹਰਾ ਦੱਸਿਆ ਜਾਂਦਾ ਕਿ ਇਸ ਤਰ੍ਹਾਂ ਨਾਲ ਉਹਦੇ ਨਾਲ ਇਹ ਹੋ ਰਿਹਾ ਤੇ ਨਾਲ ਹੀ ਉਹਨਾਂ ਨੂੰ ਇਹ ਵੀ ਪਤਾ ਲੱਗ ਚੁੱਕਾ ਸੀ ਕਿ ਜਿਸ ਉਜੈਰ ਨਾਮ ਦੇ ਬੰਦੇ ਨੇ ਜਾਂ ਲੜਕੇ ਨੇ ਉਹਨਾਂ ਦੀ ਬੇਟੀ ਸ਼ਹਿਜ਼ਾਦੀ ਨੂੰ ਪਿਆਰ ਦੇ ਚੱਕਰ 'ਚ ਫਸਾ ਕੇ ਆਬੂਤਾ ਵੀ ਭੇਜਿਆ ਸੀ ਉਸਨੇ ਇੱਕ ਤਰ੍ਹਾਂ ਮਾਨਵਤਾ ਤਸਕਰੀ ਵਾਲਾ ਕੰਮ ਕੀਤਾ ਸੀ ਤੇ ਉਸ ਨੂੰ ਆਪਣੇ ਭੂਆ ਫੁੱਫੜ ਕੋਲ ਆਬੂਤਾ ਵੀ ਇੱਕ ਗੁਲਾਮ ਦੀ ਤਰ੍ਹਾਂ ਵੇਚਿਆ ਸੀ ਤੇ ਉਸਨੇ ਉਹਨਾਂ ਤੋਂ 1.5 ਲੱਖ ਰੁਪਏ ਵੀ ਲੈਤੇ ਸੀ ਇਸੇ ਤੋਂ ਬਾਅਦ ਇੱਧਰ ਉਜੈਰ ਉਸ ਦੀ ਭੂਆ ਤੇ ਫੁੱਫੜ ਸਭ ਦੇ ਖਿਲਾਫ ਪੁਲਿਸ ਕੰਪਲੇਨ ਵੀ ਦਰਜ ਕਰ ਲੈਂਦੀ ਹੈ ਪਰ ਜਿੱਥੇ ਉਧਰ ਲੜਕੀ ਮੌਤ ਦੇ ਮੂਹਰੇ ਤੇ ਖੜੀ ਸੀ ਉੱਤਰ ਇਧਰ ਪੁਸਤ ਦੇ ਦੁਆਰਾ ਕਿਸੇ ਤੋਂ ਪੁੱਛਗਛ ਤੱਕ ਨਹੀਂ ਕੀਤੀ ਜਾਂਦੀ ਤੇ ਉੱਤਰ ਸ਼ਹਿਜ਼ਾਦੀ ਦੀ ਮੌਤ ਦੀ ਤਰੀਖ ਤੈਅ ਕੀਤੀ ਗਈ ਸੀ 23 ਮਈ 2023 ਦੀ ਪਰ ਉਸਦੀ ਚੰਗੀ ਕਿਸਮਤ ਕਿ ਆਬੂਤਾ ਵਿੱਚ ਹੜ ਆ ਗਏ ਤੇ ਪੂਰਾ ਪ੍ਰਸ਼ਾਸਨ ਉੱਧਰ ਲੱਗ ਗਿਆ ਤੇ ਨਾਲ ਹੀ ਰੂਰ ਫੈਮਿਲੀ ਚ ਇੱਕ ਮੌਤ ਵੀ ਹੋ ਗਈ ਜਿਸ ਦੇ ਚਲਦਿਆਂ ਉਸਦੀ ਮੌਤ ਦੀ ਸਜ਼ਾ ਕੁੱਝ ਸਮਾਂ ਪਿੱਛੇ ਕਰ ਦਿੱਤੀ ਜਾਂਦੀ ਆ ਪਰ ਹੁਣ ਦੁਬਾਰਾ ਤੋਂ ਫਿਰ ਫਾਂਸੀ ਦੀ ਤਾਰੀਖ ਤੈਅ ਕਰ ਦਿੱਤੀ ਗਈ ਹੈ 20 ਸਤੰਬਰ ਤੋਂ ਬਾਅਦ ਕਦੋਂ ਵੀ ਉਸਨੂੰ ਫਾਂਸੀ ਦਿੱਤੀ ਜਾ ਸਕਦੀ ਹੈ ਉਸਦੇ ਮਾਪੇ ਸਰਕਾਰ ਸੋਸ਼ਲ ਮੀਡੀਆ ਮੀਡੀਆ ਮੰਤਰੀ ਸਭ ਦਾ ਦਰਵਾਜ਼ਾ ਖੜਕਾ ਰਹੇ ਨੇ ਤਾਂ ਕਿ ਉਹਨਾਂ ਦੀ ਬੇਟੀ ਨੂੰ ਬਚਾਇਆ ਜਾ ਸਕੇ ਯੂਏਈ ਦੇ ਵਿੱਚ ਇੱਕ ਰੂਲ ਆ ਕਿ ਮੌਤ ਦੀ ਸਜ਼ਾ ਦਿੱਤੇ ਜਾਣ ਤੋਂ ਬਾਅਦ ਜਾਂ ਤਾਂ ਉੱਥੋਂ ਦੇ ਰੂਲਰ ਉਸਨੂੰ ਮਾਫ਼ ਕਰ ਸਕਦੇ ਨੇ ਤੇ ਜਾਂ ਫਿਰ ਜਿਹੜੇ ਪਰਿਵਾਰ ਦਾ ਮੈਂਬਰ ਮਰਿਆ ਉਸ ਪਰਿਵਾਰ ਦੇ ਉਹ ਮੈਂਬਰ ਹੀ ਉਸਨੂੰ ਮਾਫ਼ ਕਰ ਦੇਣ ਤਾਂ ਉਹ ਛੁੱਟ ਸਕਦਾ ਤੇ ਅੱਗੇ ਹੁਣ ਕੀ ਬੰਦਾ ਕਿਉਂਕਿ ਸਿਰ 15-16 ਦਿਨਾਂ ਬਾਅਦ ਉਸ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਊਗੀ ਹੁਣ ਕਮੈਂਟ ਕਰਕੇ ਤੁਸੀਂ ਵੀ ਜਰੂਰ ਦੱਸਿਓ ਕਿ ਤੁਹਾਡਾ ਇਸ ਦੇ ਬਾਰੇ ਵਿੱਚ ਕੀ ਸੋਚਨਾ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ ਲਾਈਕ ਸ਼ੇਅਰ ਜਰੂਰ ਕਰ ਲਿਓ ਧੰਨਵਾਦ